ਸਤਿ ਸ਼੍ਰੀ ਅਕਾਲ ਜੀ ਮੈਂ ਦਰਸ਼ਕੋ ਅਤੇ ਦਾਨਪਰਦਾਨਪੁਰ ਤੁਸੀਂ ਦੇਖ ਰਹੇ ਹੋ ਕਾਂਝਾ ਪਿਆਸਾ ਦਰਿਆ ਕੋ ਜਿੱਥੇ ਕਿ ਤੁਹਾਨੂੰ ਲਾਈਵ ਤੋਂ ਦਿਖਾ ਰਹੇ ਆ ਜਿੱਥੇ ਕੇਵ ਸਾਖੀ ਦਾ ਮੇਲਾ ਇੱਥੇ ਵੀ ਮਨਾਇਆ ਜਾ ਰਿਹਾ ਵਾ ਤੇ ਹਰ ਇਥੇ ਗੁਰੂ ਘਰਾਂ ਦੇ ਵਿੱਚ ਵੀ ਜਿਹੜਾ ਵਾ ਅੱਜ ਸਾਖੀ ਦਾ ਮੇਲਾ ਮਨਾਇਆ ਗਿਆ ਵਾ ਤੇ ਅੱਜ ਜਿੱਥੇ ਪਿਆਸਾ ਦਰਿਆ ਤੋਂ ਤੁਹਾਨੂੰ ਜੁੜਿਆ ਇਹ ਲਾਈਵ ਤੋਂ ਦਿਖਾ ਰਹੇ ਆ ਲੋਕ ਹਰ ਇਥੇ ਅੜਿਕ ਮਰਕਾ ਦੀ ਪੂਜਾ ਕਰਤਾ ਆਪਣੀ ਸੁਖ ਲਾਵਾ ਇੱਥੇ ਜਿਹੜੇ ਆ ਆਪਣੇ ਬੋਧ ਆ ਜੰਨੀ ਚ ਬੇੜੀਆਂ ਵਾ ਉਹ ਆਪਣਾ ਬੇੜਾ ਜਿਹੜਾ ਛਡਾਉਂਦੇ ਅੱਜੋ ਕੇ ਮੰਨੋ ਕਾਮਲਾ ਜਿਲ੍ਹੇ ਦੀਆਂ ਪੂੜੀਆਂ ਪੂੜੀਆਂ ਵਾ ਇੱਥੇ ਖਵਾਜੂਸ ਦਿਹਾੜ ਕੇ ਆਪਣੀ ਸੁਖ ਵੀ ਲਾਉਂਦੇ ਆ ਤੇ ਧੰਨਵਾਦ ਅੱਗੇ ਆਪਾਂ ਉਹ ਵੀ ਚੀਜ਼ਾਂ ਵਖਾਣਗੇ ਆਪਣੀਆਂ ਜਿਹੜੀਆਂ ਸੁੱਖਾ ਲੋਕ ਆਣ ਕੇ ਬੜੇ ਪਿਆਰ ਤੇ ਸ਼ਤਪਾਣ ਨਾਲ ਜਿਹੜਾ ਸੁੱਖਾ ਲਾਉਂਦੇ ਆ ਤੇ ਤੁਹਾਨੂੰ ਲਾਈਫ ਤੋਂ ਸਿਹਰਾ ਜਿਹੜੀ ਅਸੀਂ ਪਿਆਸਾ ਦੇ ਆ ਤੋਂ ਵਿਖਾ ਰਹੇ ਆ ਧੰਨਵਾਦ ਅੱਜ ਅਸੀਂ ਪਹੁੰਚੇ ਵਿਆਸਾ ਦਰਿਆ ਤੇਿੱਥੇ ਕੇਕ ਖਵਾਜਾ ਪੀਂਦੇ ਲੋਕ ਦਰਸ਼ਨ ਕਰਨ ਆ ਰਹੇ ਆ ਤੇ ਵਿਸਾਖੀ ਵਾਲੇ ਦਿਨ ਇੱਥੇ ਜਿਹੜਾ ਕਿ ਮੇਲਾ ਲੱਗਦਾ ਵਾ ਖਵਾਜਾ ਪੀਰ ਵਿਆਸਾ ਦਰਿਆ ਤੇ ਤੁਸੀਂ ਇੱਥੇ ਵੇਖ ਸਕਦੇ ਆ ਤੇ ਤੁਹਾਨੂੰ ਅੱਗੇ ਵੀ ਜਿਹੜਾ ਸੰਗਤਾਂ ਦਾ ਜਿਹੜਾ ਵਾ ਕਾਠ ਦੇਖਣ ਨੂੰ ਮਿਲੇਗਾ ਤੇ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਬਿਆਸਾ ਦਰਿਆ ਤੋਂ ਖਾ ਰਹੇ ਆ ਇਹ ਬਿਆਸਾ ਦਰਿਆ ਤੇ ਜੋੜ ਕੇ ਮੰਦਿਰ ਬਣਾਇਆ ਗਿਆ ਵਾ ਤੇ ਮੰਦਿਰ ਦੇ ਵਿੱਚ ਜਿਹੜੀਆਂ ਇਹ માતા ਜੀ ਜਿਹੜੀਆਂ ਵੀ ਲੱਗੀਆਂ ਹਨ ਤੇ ਇੱਥੇ ਲੋਕੀ ਜਦੋਂ ਨਜ਼ਰ ਆ ਦੁੱਖੇ ਦੇ ਲੋਕ ਗਿਤਰ ਲਾ ਕੇ ਖਲੋ ਗਏ ਆ ਬਿਆਸਾ ਦਰਿਆ ਤੇ ਜਿੱਥੇ ਕਿ ਖ्वाजा ਪੀਰ ਜੀ ਦੇ ਬਹੁਤ ਹੀ ਲੋਕੀ ਸ਼ਰਧਾ ਭਾਵਨਾ ਦੇ ਨਾਲ ਤੇ ਸੰਤਾ ਆ ਰਹੇ ਹੋਆ ਤੇ ਬਾਬਾ ਜੀ ਦੇ ਦਰਸ਼ਨ ਕਰਨ ਜੋ ਕਿ ਬੜੀ ਨੇਚਾ ਤੇ ਸ਼ਰਧਾ ਦੇ ਭਾਵਨਾ ਦੇ ਨਾਲ ਅੱਜ ਬਿਆਸਾ ਦਰਿਆ ਤੇ ਜੋ ਕਿ ਬਾਬਾ ਖ्वाजा ਪੀਰ ਜੀ ਵਿਸਾਖੀ ਵਾਲੇ ਦਿਨ ਜਿਹੜਾ ਇਹ ਮੇਲਾ ਲੱਗਦਾ ਬਹੁਤ ਵਧੀਆ ਸਟੰਡੀ ਟਾਕ ਦੇ ਨਾਲ ਸੇਵਾਦਾਰਾਂ ਲੋ ਜਿਹੜਾ ਇਹ ਸੰਤਾਨ ਲਗਾਈਆਂ ਜਾ ਰਹੀਆਂ ਆ ਤੇ ਨਾਲ ਜਿਹੜਾ ਸੰਤਾਨ ਦਰਸ਼ਨ ਜਿਹੜੇ ਕਰਾਏ ਜਾ ਰਹੇ ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਿਆਸਾ ਦੇ ਆਤੋ ਇਥੇ ਕੇ ਕਵਾਜਾ ਪੀਰ ਜੀ ਦੀ ਮੰਤਰਾ ਹੁੰਦੀ ਆ ਅੱਜ ਬੇਸਾਥੀ ਵਾਲੇ ਦਿਨ ਜਦੋਂ ਦੇ ਤੋਂ ਮੰਤਰਾ ਉਸ ਸੰਤਾਂ ਜਿਹੜੀਆਂ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆ ਰਹੇ ਆ ਕਵਾਜਾ ਪੀਰ ਜੀ ਦੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਵਾ ਇੱਥੇ ਵਿਸਾਖੀ ਵੇਖਣ ਆਈਆਂ ਵਾ ਤੇ ਆਪਾਂ ਨੂੰ ਇਹਨਾਂ ਨੂੰ ਸਵਾਲ ਕਰਦੇ ਹਾਂ ਹਾਂਜੀ ਸਾਜ ਜੀ ਸਸੀਕਾਲ ਜੀ ਜਿਹੜਾ ਅੱਜ ਤੁਸੀਂ ਵੀ ਆਸਾਦ ਰਿਆ ਕੇ ਆਏ ਆ ਇੱਥੇ ਕਿਹੜੇ ਤਰ੍ਹਾਂ ਦੀ ਪੂਜਾ ਹੁੰਦੀ ਆ ਤੇ ਕੀ ਲੈਣ ਆਏ ਇੱਥੇ ਤੁਸੀਂ ਅੱਜ ਦਰਸ਼ਕਾਂ ਨੂੰ ਵਿਸਾਖੀ ਵੇਖਣ ਆਏ ਆ ਅੱਛਾ ਜੀ ਤੇ ਵਿਸਾਖੀ ਦਾ ਅਸਲੀ ਜਿਹੜਾ ਮੇਨ ਮਕਸਦ ਉਹ ਕੀ ਆ ਜੀ ਸਾਜਣਾ ਕੀ ਕੋਈ ਖਾਸ ਚੀਜ਼ ਹੈ ਹਾਂਜੀ ਅੱਛਾ ਜੀ ਹਾਂ ਪੁੱਤ ਤੁਸੀਂ ਕੁਝ ਕਹਿਣਾ ਚਾਹੁੰਦੇ ਆ ਵਿਸਾਖੀ ਕਿਉਂ ਮਨਾਈ ਗਈ ਆ ਬਿਆਸਵਰੀਆ ਤੇ ਜਿਹੜਾ ਅੱਜ ਬਹੁਤ ਹੀ ਸੋਹਣਾ ਆਪਣਾ ਸਿੱਤਾਵਾ ਜੋ ਕਿ ਇਹ ਬਿਲਕੁਲ ਤਰਿਆਦਾ ਜਿਹਨੂੰ ਆਪਾਂ ਕਿਨਾਰਾ ਕਹਿ ਸਕਦੇ ਆ ਤੇ ਇੱਥੇ ਲੋਕ ਦੇਖੋ ਤੁਸੀਂ ਬੋਡਿੰਗ ਕਰ ਰਹੇ ਆ ਨਾਲ ਨਾਲ ਤੇ ਬੋਡਿੰਗ ਵੀ ਕਰ ਰਹੇ ਆ ਤੇ ਨਾਲ